Janta di Awaz channel ਦੇਖਦੇ ਸਾਰੇ ਦੋਸਤਾਂ ਦਾ ਸਵਾਗਤ ਆ। ਇਸ ਵਕਤ ਅਸੀਂ ਬੈਠੇ ਹਾਂ ਮੇਰੀ ਹੀ ਪਿੰਡ ਟੱਲੇਵਾਲ ਦੇ ਵਿੱਚ। ਦੋਸਤੋ, ਜਿਵੇਂ ਅੱਜ ਤੋਂ ਚਾਰ ਮਹੀਨੇ ਪਹਿਲਾਂ ਇਸ ਬੇਬੇ ਬਾਪੂ ਦੀ ਇੱਕ ਵੀਡੀਓ ਪਾਈ ਸੀ, ਜਿਸ ਨੂੰ ਜਗਸੀਰ ਸਿੰਘ ਮੌੜ ਵੱਲੋਂ ਦੇਖਣ ਤੋਂ ਬਾਅਦ ਇਸ ਬੇਬੇ ਬਾਪੂ ਦੀ ਉਹਨਾਂ ਨੇ ਮਦਦ ਕੀਤੀ ਔਰ ਚੜ੍ਹੇ ਮਹੀਨੇ ਪੰਜ ਹਜ਼ਾਰ ਦੇਣ ਦਾ ਦਾਅਵਾ ਕੀਤਾ। ਜਿਵੇਂ ਤੁਸੀਂ ਲਗਾਤਾਰ ਦੋ ਵੀਡੀਓ ਵਿੱਚ ਦੇਖਿਆ ਕਿ ਉਹ ਇਸ ਵੀਡੀਓ ਦੇ ਵਿੱਚ ਆ ਕੇ ਮਦਦ ਕਰਕੇ ਗਏ ਨੇ, ਪਰ ਦੋਸਤੋ ਮੇਰੀ ਫਿਲਮ ਦਾ ਕੰਮ ਚੱਲਦਾ ਸੀ, ਫਿਲਮ ਦੀ ਸ਼ੂਟਿੰਗ ਚੱਲਦੀ ਕਰਕੇ ਮੈਂ ਦੋ ਵਾਰ ਉਹਨਾਂ ਨੂੰ ਨਹੀਂ ਮਿਲਿਆ, ਪਰ ਉਹਨਾਂ ਨੇ ਆਪਣੀ ਸਮੇਂ ਸਿਰ ਆਪਣੀ ਡਿਊਟੀ ਨਿਭਾਉਂਦੇ ਰਹੇ ਨੇ। ਇਸ ਬੇਬੇ ਬਾਪੂ ਨੂੰ ਤੀਜੀ ਚੌਥੀ ਵਾਰ ਜਿਹੜੀ ਕਿਸ਼ਤ ਆ ਉਹ ਦੇ ਕੇ ਗਏ ਨੇ। ਸਾਡੇ ਨਾਲ ਮੌਜੂਦ ਹੈ ਮਾਤਾ ਜੀ, ਤੁਹਾਨੂੰ ਉਹਨਾਂ ਦੇ ਮੂੰਹੋਂ ਵੀ ਕਹਾਵਾਂਗੇ, ਤੁਹਾਨੂੰ ਦੱਸਣਗੇ ਕਿ ਜਿਹੜੀ ਚੌਥੀ ਕਿਸ਼ਤ ਹੈ ਇਹਨਾਂ ਨੂੰ ਉਹ ਦੇ ਕੇ ਗਏ ਨੇ। ਹਾਂਜੀ ਮਾਤਾ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਿਹਤ ਠੀਕ ਹੈ?
ਹਾਂਜੀ।
ਅੱਛਾ, ਮੌੜ ਸਾਹਿਬ ਤੁਹਾਨੂੰ ਹਰ ਮਹੀਨੇ ਪੈਸੇ ਦੇ ਕੇ ਜਾਂਦੇ ਆ ਜੀ?
ਹਾਂਜੀ, ਹਰ ਮਹੀਨੇ ਪੈਸੇ ਦੇ ਕੇ ਜਾਂਦੇ ਆ, ਕਦੇ ਨੌ ਤਰੀਕ, ਕਦੇ ਅੱਠ, ਕਦੇ ਪਹਿਲੀ।
ਹਾਂਜੀ,
ਦੇ ਕੇ ਜਾਂਦੇ ਜੀ। ਹੋਰ ਜੀ ਕਰਦੇ ਆ ਮਦਦ ਜਿੰਨੀ ਕੁ ਹੁੰਦੀ ਹੈ, ਤੁਸੀਂ ਵੀ ਕਰਦੇ ਹੋ। ਠੀਕ ਹੈ ਜੀ।
ਚਲੋ ਟਾਈਮ ਵਧੀਆ ਨਿਕਲਿਆ ਜੀ?
ਹਾਂਜੀ, ਵਧੀਆ ਨਿਕਲਦਾ ਟਾਈਮ।
ਦਵਾਈ ਬੂਟੀ ਆ ਜਾਂਦੀ ਹੈ?
ਹਾਂਜੀ।
ਚਲੋ ਸ਼ੁਕਰ ਹੈ।
ਦੁੱਧ ਆ ਜਾਂਦਾ, ਦਵਾਈ ਆ ਜਾਂਦੀ ਹੈ ਜੀ, ਦੇਣੇ ਹੁੰਦੇ ਆ, ਦਿੱਤੇ ਜਾਂਦੇ ਆ, ਕਣਕ ਲੈ ਲਈ।
ਹਾਂਜੀ।
ਹੋਰ ਜਿਹੜਾ ਕੋਈ ਲੀੜਾ ਕੱਪੜਾ, ਅਗਲੀ ਕਿਸ਼ਤ ਲੈ ਲਾਂਗੇ।
ਹੂੰ। ਹਾਂਜੀ, ਮੌੜ ਸਾਹਿਬ ਦਾ ਧੰਨਵਾਦ ਜੀ।
ਹਾਂ ਹਾਂ, ਧੰਨਵਾਦ ਮੌੜ ਸਾਹਿਬ ਦਾ, ਜਿਹਨੇ ਸਾਡੀ ਬਾਂਹ ਫੜੀ ਮੋਢੇ ਨਾਲ ਮੋਢਾ। ਉਦੋਂ ਧੰਨਵਾਦ ਜੀ ਤੇਰਾ, ਜਿਹਨੇ ਸਾਡੀ ਬਣਾਈ ਇੱਜ਼ਤ ਮਾਨ।
ਚਲੋ ਕੋਈ ਨਹੀਂ, ਦੇਖੋ ਜਦੋਂ ਕੋਈ ਵਕਤ ਪੈਂਦਾ ਪਰਮਾਤਮਾ ਕਿਸੇ ਨਾ ਕਿਸੇ ਦੇ ਰਾਹੀਂ ਬੰਦੇ ਨੂੰ ਭੇਜਦਾ ਹਨਾ, ਕਿਉਂਕਿ ਟਾਈਮ ਟਪਾਉਣ ਵਾਲਾ ਜਾਂ ਟਾਈਮ ਲੰਘਾਉਣ ਵਾਲਾ ਤਾਂ ਉਹ ਵਾਹਿਗੁਰੂ ਆ, ਬੰਦਾ ਤਾਂ ਇੱਕ ਹਰ ਇੱਕ ਜਰੀਆ ਬਣਦਾ ਜੀ।
ਹਾਂ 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 ਚੁੰਝ। ਹਾਂ, ਬੰਦਾ ਤਾਂ ਇੱਕ ਦੁਸ਼ਮਣ ਬਣ ਜਾਂਦਾ। ਉਹ ਰੱਬ ਨੇ ਜਿਹਨੇ ਚੁੰਝ ਲਾਈ ਆ, ਉਹਨੇ ਆਪ ਹੀ ਬਣਾਉਣੀ ਆ, ਆਪ ਹੀ ਆਪਦਾ ਕਰਨਾ।
ਹੂੰ
ਪਰ ਜਿਹੜੀ ਆ ਮੈਂ ਗਲਤੀ ਮੰਨਦੀ ਹਾਂ, ਠੀਕ ਆ, ਮੈਥੋਂ ਕੋਈ ਦਿਮਾਗ ਦੇ ਵਿੱਚ ਹੋ, ਬੱਚਾ ਹੀ ਠੀਕ ਰਹਿੰਦਾ ਮੇਰਾ ਇੱਕ, ਉਹੀ ਨਾ ਮਰਦਾ, ਆਪੇ ਹੀ ਮੈਂ ਆਪਦੇ ਘਰੇ ਰਾਣੀ ਸੀ।
ਹੂੰ।
ਹਾਂ।
ਚਲੋ ਕੋਈ ਨਹੀਂ, ਦੇਖੋ ਜਿਹੜਾ ਮਾੜਾ ਸਮਾਂ ਹਨਾ, ਮਾੜਾ ਟਾਈਮ ਆ, ਇਹ ਕਿਸੇ ਨੂੰ ਪੁੱਛ ਕੇ ਨਹੀਂ ਆਉਂਦਾ।
ਹਾਂ।
ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਇਹ ਢਲਦੇ ਪਰਸਾਵੇਂ ਨੇ, ਇਨਸਾਨ 'ਤੇ ਹੀ ਪੈਂਦੇ ਨੇ ਹਨਾ।
ਹਾਂਜੀ।
ਜਦੋਂ ਕੋਈ ਮਾੜਾ ਵਕਤ ਆਉਂਦਾ ਤਾਂ ਉਹਨੂੰ ਅੱਗੇ ਲੰਘਾਉਣ ਵਾਲਾ ਵੀ ਕੋਈ ਨਾ ਕੋਈ ਕਿਸੇ ਨਾ ਕਿਸੇ ਰੂਪ 'ਚ ਆ ਜਾਂਦਾ ਗਾ ਜੀ।
ਹਾਂ ਹਾਂ, ਆ ਜਾਂਦਾ।
ਤੇ ਮੌੜ ਸਾਹਿਬ ਨੇ ਤੁਹਾਡੀ ਮਦਦ ਕੀਤੀ ਹੈ ਨਾ, ਸ਼ੁਕਰੀਆ।
ਹਾਂਜੀ, ਬਹੁਤ ਵਧੀਆ ਕੀਤੀ ਆ, ਧੰਨਵਾਦ। ਉਹ ਪੁੱਛਿਆ ਵੀ ਸੀ, ਕਹਿੰਦਾ ਮਾਤਾ ਇੰਨੇ ਨਾਲ ਸਰ ਜਾਂਦਾ? ਮੈਂ ਕਿਹਾ ਹਾਂਜੀ ਸਰ ਜਾਂਦਾ। ਅਤੇ ਹੋਰ ਬਹੁਤ ਜਾਂਦੇ ਉਹਨਾਂ ਨੇ ਕੀਤੀਆਂ, ਆਪਾਂ ਵੀ ਉਹਨਾਂ ਦੀ ਆਇਆ ਗਿਆਂ ਦੀ ਬਹੁਤ ਕਰਦੇ ਹਾਂ ਮਾਣ ਤਾਣ, ਬਈ ਚਾਹ ਪਾਣੀ ਦਾ। ਹੋਰ ਉਹ ਵੀ ਕਹਿੰਦੇ ਆ ਵੀ ਧੰਨਵਾਦ। ਅਤੇ ਹੋਰ ਠੀਕ ਆ ਜੀ, ਜਿਹੜਾ ਕੁਛ ਹੋ ਗਿਆ।
ਚਲੋ ਕੱਪੜੇ ਧੋਣ ਮਸ਼ੀਨ ਵੀ ਵਧੀਆ ਚੱਲਦੀ ਹੈ, ਮੌੜ ਸਾਹਿਬ ਦੇ ਕੇ ਗਏ ਸੀਗੇ।
ਹਾਂਜੀ ਹਾਂਜੀ, ਵਧੀਆ ਚੱਲਦੀ ਆ।
ਠੀਕ ਹੈ, ਹੁਣ ਤਾਂ ਕੋਈ ਦਿੱਕਤ ਨਹੀਂ ਕੱਪੜੇ ਧੋਣ ਦੇ ਵਿੱਚ ਜੀ?
ਹਾਂ। ਨਾ ਜੀ, ਕੋਈ ਦਿੱਕਤ ਨਹੀਂ।
ਚਲੋ ਸ਼ੁਕਰ।
ਹੁਣ ਤਾਂ ਪਾਣੀ ਪਾਉਂਦੀ ਆ ਨਾ ਦਿੱਕਤ ਆ, ਮੈਂ ਤਾਂ ਧੋਣ ਵਾਲੀਆਂ ਸੁੱਕਣੇ ਪਾ ਦਿੰਦੀ ਹਾਂ, ਕੋਈ ਦਿੱਕਤ ਨਹੀਂ ਆਪਾਂ ਨੂੰ।
ਠੀਕ ਹੈ ਜੀ, ਹੁਣ ਤਾਂ ਪਾਣੀ ਪਾਈਪ ਨਾਲ ਲਾ ਕੇ ਪੈ ਜਾਂਦਾ ਜੀ।
ਹਾਂ, ਪਾਈਪ ਨਾਲ ਪਾਉਂਦੇ, ਉਹ ਵੀ ਔਖੇ ਜਿਹੇ ਹੁੰਦੇ ਆ। ਹੁਣ ਬਾਪੂ ਦੀ ਵੀ ਗੱਲ ਕਰਾਓ, ਕਰਕੇ ਸੁਣੋ। ਨਹੀਂ, ਬਾਪੂ ਦੀ ਵੀ ਸੁਣੋ।
ਠੀਕ ਹੈ ਜੀ।
ਨਹੀਂ ਨਹੀਂ, ਸੁਣੋ ਬਾਪੂ ਦੀ ਗੱਲ।
ਹਾਂਜੀ ਮਾਤਾ ਜੀ ਕਹਿੰਦੇ ਵੀ ਬਾਪੂ ਨਾਲ ਵੀ ਗੱਲ ਸਾਂਝੀ ਕਰੋ, ਆਪਾਂ ਬਾਪੂ ਨਾਲ ਵੀ ਗੱਲ ਸਾਂਝੀ ਕਰਦੇ ਹਾਂ।
ਨਹੀਂ, ਕਰੋ, ਬਾਪੂ ਨਾਲ ਵੀ ਕਰਾਓ।
ਬਾਪੂ ਜੀ, ਮੌੜ ਸਾਹਿਬ ਮਦਦ ਕਰਦੇ ਆ, ਕਿਵੇਂ ਵਧੀਆ ਲੱਗਦਾ ਜੀ?
ਮਦਦ ਕਰਦਾ ਜੀ, ਬਹੁਤ ਮਦਦ ਕਰਦੇ ਆ, ਵਧੀਆ ਢੰਗ ਸਰਦਾ।
ਵਧੀਆ ਜੀ ਹਾਂਜੀ।
ਸ਼ਾਬਾਸ਼ ਉਹਨਾਂ ਦੇ।
ਜੀ।
ਹੋਰ।
ਚਲੋ, ਜਦੋਂ ਕਹਿੰਦੇ ਕੋਈ ਮਾੜਾ ਵਕਤ ਆਉਂਦਾ, ਕੋਈ ਨਾ ਕੋਈ ਮਦਦ ਕਰਨ ਵਾਲਾ ਜ਼ਰੂਰ ਆਉਂਦਾ ਜੀ, ਹਨਾ?
ਹੂੰ, ਉਹ ਤਾਂ ਵਾਹਿਗੁਰੂ ਲਿਆਉਂਦਾ ਜੀ, ਉਹ ਉਹਨਾਂ ਦੀ ਸੇਵਾ ਤਾਂ ਆਪ ਹੀ ਪਾਉਂਦਾ ਹੱਥੋਂ ਹੀ।
ਹਾਂਜੀ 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 ਹਾਂਜੀ।
ਹੋਰ।
ਦੋਸਤੋ, ਦਸ ਦਿਨ ਪਹਿਲੇ ਦਿਨ ਵੀਡੀਓ ਪਾਈ ਸੀ, ਬੇਬੇ ਬਾਪੂ ਦੇ ਤੁਸੀਂ ਹਾਲਾਤ ਦੇਖੇ, ਚਿਹਰੇ ਤੇ ਉਦਾਸੀ ਦੇਖੀ ਸੀ ਕਿੱਦਾਂ ਸੀ, ਹਨਾ? ਅੱਜ ਦੋਨੇ ਖੁਸ਼ ਨੇ। ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਜਿਵੇਂ ਅੱਜ ਤੁਸੀਂ ਇਹਨਾਂ ਦੋਨਾਂ ਨੂੰ ਖੁਸ਼ ਦੇਖਦੇ ਹੋ, ਇਸੇ ਤਰ੍ਹਾਂ ਵਾਹਿਗੁਰੂ ਮਿਹਰ ਭਰਿਆ ਹੱਥ ਰੱਖੇ। ਅੱਗੇ ਤੋਂ ਵੀ ਜਿਵੇਂ ਮੌੜ ਸਾਹਿਬ ਨੇ ਇਹਨਾਂ ਦੀ ਮਦਦ ਕੀਤੀ ਹੈ, ਚੜ੍ਹੇ ਮਹੀਨੇ ਪੰਜ ਹਜ਼ਾਰ ਰੁਪਏ ਇਹਨਾਂ ਨੂੰ ਦੇ ਕੇ ਜਾਂਦਾ, ਇਹਨਾਂ ਦਾ ਅੱਜ ਵਧੀਆ ਗੁਜ਼ਾਰਾ ਹੁੰਦਾ ਗਾ। ਦੋ ਵਕਤ ਜਿਹੜਾ ਟਾਈਮ ਆ, ਰੋਟੀ ਵਧੀਆ ਖਾਧੀ ਜਾਂਦੀ ਆ, ਹਨਾ? ਜਿਵੇਂ ਅਸੀਂ ਤੁਹਾਨੂੰ ਪਹਿਲਾਂ ਵੀਡੀਓ ਵਿੱਚ ਇਹ ਦੱਸਿਆ ਸੀ ਕਿ ਦੋ ਵਕਤ ਦਾ ਗੁਜ਼ਾਰਾ ਕਰਨਾ ਵੀ ਇਹਨਾਂ ਲਈ ਬੜਾ ਮੁਸ਼ਕਲ ਹੈ, ਪਰ ਅੱਜ ਉਹਨਾਂ ਦੀ ਮਦਦ ਦੇ ਬਦੌਲਤ ਇਹਨਾਂ ਜਿਹੜਾ ਬੇਬੇ ਬਾਪੂ ਦਾ ਗੁਜ਼ਾਰਾ ਹੈਗਾ ਬੜਾ ਸੌਖਾ ਨਿਕਲਦਾ। ਔਰ ਉਹਨਾਂ ਨੇ, ਮਾਤਾ ਜੀ ਨੇ ਫਰਿਆਦ ਵੀ ਕੀਤੀ ਸੀ ਇੱਕ ਕੱਪੜੇ ਧੋਣ ਵਾਲੀ ਮਸ਼ੀਨ ਦੀ, ਔਰ ਤੀਸਰੀ ਕਿਸ਼ਤ ਦੇ ਉੱਤੇ ਉਹਨਾਂ ਨੇ ਕੱਪੜੇ ਧੋਣ ਵਾਲੀ ਮਸ਼ੀਨ ਵੀ ਦੇ ਕੇ ਗਏ ਸੀਗੇ, ਤੇ ਉਹਨਾਂ ਨੂੰ ਧੰਨਵਾਦ ਕਰਦੇ ਹਾਂ। ਮੈਂ ਤੁਹਾਨੂੰ ਹਮੇਸ਼ਾ ਹਰ ਵੀਡੀਓ ਵਿੱਚ ਹਮੇਸ਼ਾ ਜ਼ਿਕਰ ਕਰਦਾ ਹੁੰਨਾ ਗਾ ਕਿ ਇੱਥੇ ਇਨਸਾਨ ਤਾਂ ਬਹੁਤ ਦੇਖੇ ਨੇ, ਪਰ ਇਨਸਾਨੀਅਤ ਦਾ ਜਿਹੜਾ ਫਰਜ਼ ਆ ਉਹ ਵਿਰਲੇ ਲੋਕ ਹੀ ਨਿਭਾਉਂਦੇ ਨੇ। ਜਿਵੇਂ ਅੱਜ ਮੌੜ ਸਾਹਿਬ ਨੇ ਇਸ ਡੁੱਬਦੀ ਬੇੜੀ ਨੂੰ ਇਸ ਬੇਬੇ ਬਾਪੂ ਦਾ ਸਹਾਰਾ ਬਣ ਕੇ ਇਹਨਾਂ ਨੂੰ ਇੱਕ ਆਪਾਂ ਕਹਿ ਦਈਏ ਕਿ ਦੋ ਵਕਤ ਦੀ ਰੋਟੀ ਮਦਦ ਦਿੱਤੀ ਹੈ। ਅੱਜ ਇਹ ਦੋ ਵਕਤ ਦੀ ਰੋਟੀ ਮਤਲਬ ਵਧੀਆ ਖਾ ਕੇ ਆਪਣੇ ਘਰੇ ਆਰਾਮ ਦੀ ਜ਼ਿੰਦਗੀ ਜਿਉਂਦੇ ਨੇਗੇ। ਨਹੀਂ ਤੁਸੀਂ ਦੇਖਿਆ ਕਿ ਅੱਜ ਬਜ਼ੁਰਗਾਂ ਜਿਹੜੇ ਬੁਢਾਪੇ ਨੇ ਉਹ ਰੁਲ ਜਾਂਦੇ ਨੇ। ਔਲਾਦ ਬੇਸ਼ੱਕ ਕਿੰਨੀ ਵੀ ਕਿਉਂ ਨਾ ਹੋਵੇ, ਕਹਿੰਦੇ ਪੁੱਤ ਕਿੰਨੇ ਵੀ ਕਿਉਂ ਨਾ ਹੋਣ, ਕਈ ਵਾਰੀ ਮਾਪੇ ਤੜਫਦੇ ਤੜਫਦੇ ਪਾਣੀ ਤੋਂ ਬਿਨਾਂ ਵੀ ਮਰ ਜਾਂਦੇ ਨੇ, ਪਰ ਇਹਨਾਂ ਬੇਬੇ ਬਾਪੂ ਦਾ ਸਹਾਰਾ ਬਣ ਕੇ ਆਏ ਨੇ ਮੌੜ ਸਾਹਿਬ। ਉਹਨਾਂ ਨੇ ਇਹਨਾਂ ਦੀ ਮਦਦ ਕੀਤੀ ਹੈ ਔਰ ਚੜ੍ਹੇ ਮਹੀਨੇ ਹਰ ਇੱਕ ਜਾਂ ਦਸ ਤਰੀਕ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਆ ਕੇ ਪੰਜ ਹਜ਼ਾਰ ਰੁਪਈਆ ਦੇ ਕੇ ਜਾਂਦੇ ਨੇ। ਅੱਜ ਇਹਨਾਂ ਨੇ ਮੌੜ ਸਾਹਿਬ ਚੌਥੀ ਕਿਸ਼ਤ ਦੇ ਕੇ ਗਏ ਨੇ, ਪਰ ਮੇਰਾ ਫਿਲਮ ਬਣਾਉਣ ਕਰਕੇ ਟਾਈਮ ਨਹੀਂ ਲੱਗਿਆ, ਇਸ ਕਰਕੇ ਮੈਂ ਜਿਹੜੀ ਵੀਡੀਓ ਉਹ ਅੱਜ ਬੇਬੇ ਬਾਪੂ ਨਾਲ ਸਾਂਝੀ ਕੀਤੀ ਆ। ਦੋਸਤੋ, ਧੰਨਵਾਦ ਕਰਦਾ ਬਣਦਾ, ਫਰਜ਼ ਬਣਦਾ ਕਿ ਮੌੜ ਸਾਹਿਬ ਦਾ ਅਸੀਂ ਸਾਰੇ ਧੰਨਵਾਦ ਕਰੀਏ, ਉਹਨਾਂ ਦਾ ਸ਼ੁਕਰੀਆ ਕਰੀਏ, ਕਿਉਂਕਿ ਇਹੋ ਜਿਹੇ ਇਨਸਾਨ ਧਰਤੀ 'ਤੇ ਨੇ ਤਾਂ ਜਿਹੜੇ ਮਾੜੇ ਵਕਤ ਜਿਹਨਾਂ ਦੇ ਪੈਂਦੇ ਆ, ਉਹਨਾਂ ਦਾ ਜਿਹੜਾ ਚੰਗਾ ਟਾਈਮ ਆ ਉਹ ਨਿਕਲ ਜਾਂਦਾ ਗਾ। ਮੌੜ ਸਾਹਿਬ ਇਕੱਲੇ ਇਹਨਾਂ ਦੀ ਮਦਦ ਨਹੀਂ ਕਰਦੇ, ਹੋਰ ਵੀ ਜਿੱਥੇ ਕਿਸੇ ਦਾ ਕੋਈ ਪਤਾ ਲੱਗਦਾ ਹੈ ਤਾਂ ਉਹਨਾਂ ਦੀ ਜਾ ਕੇ ਉਹਨਾਂ ਦੇ ਨਾਲ ਖੜ੍ਹਦੇ ਨੇ, ਉਹਨਾਂ ਦੀ ਮਦਦ ਕਰਦੇ ਨੇਗੇ। ਜਿਵੇਂ ਤੁਹਾਨੂੰ ਬੇਬੇ ਬਾਪੂ ਦੇ ਨਾਲ ਮਿਲਾਇਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੀਆਂ ਨਵੀਆਂ ਖਬਰਾਂ ਲੈ ਕੇ ਫਿਰ ਹਾਜ਼ਰ ਹੋਵਾਂਗੇ। ਸਾਡੀ ਹਰ ਖਬਰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਦੋਸਤੋ, ਜਾਂਦੇ ਜਾਂਦੇ ਤੁਹਾਨੂੰ ਮੈਂ ਕਹਿਣਾ ਇਹ ਬਹੁਤ ਜ਼ਰੂਰੀ ਸਮਝੂੰਗਾ, ਜਿਵੇਂ ਅੱਜ ਬੇਬੇ ਬਾਪੂ ਨੂੰ ਚੌਥੀ ਕਿਸ਼ਤ ਦੇ ਕੇ ਗਏ ਨੇ, ਆਉਣ ਵਾਲੀ ਪੰਜਵੀਂ ਕਿਸ਼ਤ ਵੀ ਉਹ ਇੱਕ ਜਾਂ ਚਾਰ ਪੰਜ ਤਰੀਕ ਤੱਕ ਦੇ ਕੇ ਜਾਣਗੇ। ਤਾਂ ਤੁਸੀਂ ਆਪਣੇ ਕਮੈਂਟਾਂ ਰਾਹੀਂ ਆਪਣੇ ਵਿਚਾਰ ਜ਼ਰੂਰ ਦੱਸਣੇ ਜੋ ਮੌੜ ਸਾਹਿਬ ਇਸ ਪਰਿਵਾਰ ਦੇ ਲਈ ਕਰਦੇ ਨੇ। ਤਾਂ ਮੈਂ ਇੱਥੇ ਹੋਰ ਵੀ ਕਹਿਣਾ ਚਾਹੂੰਗਾ, ਜਿਵੇਂ ਕਿ ਹੋਰ ਵੀ ਬਹੁਤ ਸਾਰੀਆਂ ਜਥੇਬੰਦੀਆਂ ਚੜ੍ਹ ਵੱਧ ਕੇ ਪਾਰਟੀ ਤੋਂ ਮਦਦ ਕਰਦੇ ਆ, ਜੇਕਰ ਕੋਈ ਹੋਰ ਵੀ ਇਹਨਾਂ ਬੇਬੇ ਬਾਪੂ ਵਾਸਤੇ ਕਰ ਸਕਦੇ ਆ ਤਾਂ ਇਹਨਾਂ ਦੀ ਮਦਦ ਜ਼ਰੂਰ ਕਰਨੀ। ਇਸੇ ਤਰ੍ਹਾਂ ਦੀ ਨਵੀਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।
ਇੱਕ ਮੇਰੀ ਢੋਲੀ ਦੀ ਹਾਜ਼ਰ ਕਰ ਦਿਓ ਜੀ।
ਹਾਂਜੀ, ਕਿਵੇਂ ਜੀ?
ਹਾਂਜੀ, ਮੈਨੂੰ ਇੱਕ ਢੋਲੀ ਮਿਲਣੀ ਚਾਹੀਦੀ ਹੈ ਗੈਸ ਵਾਲੀ ਹੋਰ ਜੀ।
ਹੂੰ
ਮੈਂ ਢੋਲੀ ਮੇਰੀ ਮਿਲ ਗਈ ਸੀ, ਉਹ ਢੋਲੀ ਮੈਥੋਂ ਪਹੁੰਚਿਆ ਨਾ ਗਿਆ, ਮੈਨੂੰ ਕੋਈ ਲੈ ਕੇ ਨਾ ਗਿਆ।
ਹੂੰ ਹੂੰ
ਉਹ ਢੋਲੀ ਸਾਡੀ ਉਹਨਾਂ ਨੇ ਗਾਂਹ ਦੇਤੀ। ਮੋਦੀ ਵਾਲੀ ਢੋਲੀ ਮੈਨੂੰ ਫਰੀ ਮਿਲੀ ਸੀ ਅੱਗੇ, ਇੱਕ ਹੋਰ ਮਿਲੀ ਸੀ, ਬਾਪੂ ਮੰਨਿਆ ਨਾ, ਸਾਨੂੰ ਲੈ ਕੇ ਨਾ ਗਿਆ, ਉਹ ਢੋਲੀ ਸਾਡੀ ਗਾਹਾਂ ਕੈਂਸਲ ਹੋ ਗਈ।
ਹੂੰ ਓਕੇ।
ਹਾਂ, ਹੁਣ ਸਾਨੂੰ ਢੋਲੀ ਦੀ ਕੋਈ ਮਦਦ ਕਰੇ ਤਾਂ।
ਨਹੀਂ, ਉਹ ਤਾਂ ਮਾਤਾ ਤੁਹਾਨੂੰ ਉਸੇ ਦੁਆਰੇ ਜਾਣਾ ਪੈਣਾ ਉੱਥੇ ਤੇ ਮਤਲਬ ਭਦੌੜ ਮੇਰੇ ਦੋਸਤ ਨੇਗੇ, ਮੈਂ ਉਹਨਾਂ ਨੂੰ ਵੀ ਮੈਂ ਵੀ ਕਹੂੰਗਾ ਜੀ, ਮਤਲਬ ਉਹ ਨਹੀਂ, ਉਹ ਕਿਤੋਂ ਵੀ ਲੈ ਲਈਏ ਜੀ ਆਪਾਂ, ਸੈਨਾ ਭਦੌੜ ਜਿੱਥੇ ਵੀ ਏਜੰਸੀਆਂ ਹੁੰਦੀਆਂ ਨੇ ਉੱਥੋਂ ਆਪਾਂ ਲੈ ਸਕਦੇ ਹਾਂ।
ਨਾ ਅਸੀਂ ਜਾ ਕੇ ਆਏ ਜੀ, ਹੁਣ ਨਹੀਂ ਮਿਲਦੀ ਉਹ। ਹਾਂ, ਨਹੀਂ ਪਤਾ ਨਹੀਂ ਸਾਨੂੰ ਜੀ, ਸੈਨਾ ਮੋਦੀ ਵਾਲੀ ਮਿਲੀ। ਹਾਂ ਹਾਂ, ਅੱਛਾ ਜੀ।
ਅਤੇ ਮੇਰੇ ਦੋਸਤ ਹਨੀ ਜੀ, ਹਨੀ ਜੀ, ਮੈਂ ਬੇਬੇ ਬਾਪੂ ਦੀ ਤੁਹਾਨੂੰ ਇੱਕ ਰਿਕੁਐਸਟ ਕਰਨੀ ਚਾਹੁੰਦਾ ਅਤੇ ਵੀ ਇਹਨਾਂ ਨੂੰ ਜਿਹੜੇ ਫਰੀ ਵਾਲੇ ਸਿਲੰਡਰ ਮਿਲਦੇ ਨੇਗੇ, ਇਹਨਾਂ ਨੂੰ ਮਿਲੇ ਨਹੀਂ, ਵਾਂਝੇ ਰਹਿ ਗਏ, ਤਾਂ ਤੁਸੀਂ ਇਹਨਾਂ ਬੇਬੇ ਬਾਪੂ ਦੀ ਮਦਦ ਜ਼ਰੂਰ ਕਰਨਾ। ਇਹ ਮਤਲਬ ਤੁਹਾਨੂੰ ਮੈਂ ਕੋਲੇ ਆ ਕੇ ਵੀ ਕਹਿ ਸਕਦਾ ਸੀ, ਪਰ ਅੱਜ ਬੇਬੇ ਨੇ ਜ਼ਿਕਰ ਕਰਤਾ ਅਤੇ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਜ਼ਿਕਰ ਕਰਨਾ ਚਾਹੁੰਦਾ ਕਿ ਹਨੀ ਜੀ, ਤੁਸੀਂ ਇਸ ਬੇਬੇ ਬਾਪੂ ਦੀ ਜਿਹੜੀ ਫਰੀ ਵਾਲੇ ਸਿਲੰਡਰ ਦੀ ਮਦਦ ਜ਼ਰੂਰ ਕਰਨਾ ਕਿ ਤਾਂ ਕਿ ਇਹਨਾਂ ਦੇ ਜਿਹੜੇ ਆਪਦੇ ਦੋ ਵਕਤ ਦਾ ਗੁਜ਼ਾਰਾ, ਜਿਵੇਂ ਲਾਈਟ ਚਲੀ ਜਾਂਦੀ ਆ ਜਾਂ ਮੀਂਹ ਹਨੇਰੀ ਆਉਂਦੀ ਆ, ਤਾਂ ਆਪਣੇ ਗੈਸ 'ਤੇ ਦੋ ਰੋਟੀਆਂ ਬਣਾ ਕੇ ਆਪਦੀ ਆਰਾਮ ਦੀ ਜ਼ਿੰਦਗੀ ਕਰ ਗੁਜ਼ਾਰ ਸਕਣ ਜੀ। ਠੀਕ ਆ ਮਾਤਾ ਜੀ?
ਹਾਂ, ਠੀਕ ਆ ਪੁੱਤ।
ਅਤੇ ਹੋਰ ਵੀ ਜੋ ਕਿ ਮੇਰਾ ਦੋਸਤ ਸੁਣਦਾ, ਜੇਕਰ ਕੋਈ ਇਸ ਤਰ੍ਹਾਂ ਦੀ ਕੋਈ ਮਦਦ ਕਰ ਸਕਦਾ ਹੋਇਆ ਤਾਂ ਇਹਨਾਂ ਦੀ ਮਦਦ ਜ਼ਰੂਰ ਕਰਨੀ। ਇਸੇ ਤਰ੍ਹਾਂ ਦੀ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।